ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Seva Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਵੀਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ ਟੋਰਾਂਟੋ, ਉਹਨਾਂ ਦੇ ਭਾਣਜਾ ਸਾਹਿਬਾਨ, ਵਿਰਕ ਫੈਮਿਲੀ ਦਾ ਧੰਨਵਾਦ ਹੈ ਜੀ USA ਤੋਂ, ਜਿਨ੍ਹਾਂ ਦੀ ਬਦੌਲਤ ਇਹ ਸਾਡੇ ਵਿਦਿਆਲੇ ਦੇ ਬੱਚੇ ਆ ਜੀ, ਜਿਨ੍ਹਾਂ ਦਾ ਸੁਪਨਾ ਸੀ ਕਦੇ ਵੀ, ਹੈ ਨਾ, ਅਸੀਂ ਕੰਪਿਊਟਰ ਸਿੱਖੀਏ, ਚਲਾਈਏ, ਪਰ ਗਰੀਬੀ ਹੋਣ ਕਰਕੇ, ਲੋੜਵੰਦ ਪਰਿਵਾਰ ਹੋਣ ਕਰਕੇ ਨਾ ਲੈਪਟਾਪ ਲੈ ਸਕਦੇ ਆ, ਨਾ ਕੰਪਿਊਟਰ ਲੈ ਸਕਦੇ ਆ। ਇਹ ਸਾਡੇ ਵਿਦਿਆਲੇ ਨੂੰ ਜਿਹੜੇ ਉਹਨਾਂ ਨੇ ਚਾਰ ਕੰਪਿਊਟਰ ਤਕਰੀਬਨ 1.25 ਲੱਖ ਦੀ ਕੀਮਤ ਨਾਲ ਜਿਹੜੇ ਦਿੱਤੇ ਸੀ, ਜਿਹਦੇ ਨਾਲ ਵਿਦਿਆਲੇ ਦੇ ਬੱਚੇ ਆ ਜਿਹੜੇ ਆਪਣਾ ਕੰਪਿਊਟਰ ਦਾ ਸ਼ੌਂਕ ਪੂਰਾ ਕਰ ਰਹੇ ਆ, ਐਜੂਕੇਸ਼ਨ ਪ੍ਰਾਪਤ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ, ਬੜਾ ਧੰਨਵਾਦ ਹੈ ਵੀਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ ਟੋਰਾਂਟੋ, ਉਹਨਾਂ ਦੇ ਭਾਣਜਾ ਸਾਹਿਬਾਨ, ਉਹਨਾਂ ਦੀ ਭੈਣ ਜੀ ਦਾ, ਭਾਣਜਾ ਸਾਹਿਬਾਨ ਦਾ, ਵਿਰਕ ਫੈਮਿਲੀ ਦਾ ਧੰਨਵਾਦ ਹੈ, ਜਿਨ੍ਹਾਂ ਦੀ ਬਦੌਲਤ ਇਹ ਬੱਚੇ ਕੰਪਿਊਟਰ ਦੀਆਂ ਡੇਲੀ ਕਲਾਸਾਂ ਲਾ ਰਹੇ ਆ। ਬੇਸਿਕ ਨੌਲੇਜ ਸਾਰਾ, ਵੈਬਸਾਈਟ ਕਿੱਦਾਂ ਬਣਨੀ ਹੈ, ਹੋਰ ਜੋ ਜਾਵਾ ਵਗੈਰਾ ਕੰਪਿਊਟਰ ਦੀਆਂ ਜੋ ਵੀ ਲੈਂਗੁਏਜ ਭਾਸ਼ਾ ਨੇ, ਸਾਰੀਆਂ ਸਿੱਖ ਰਹੇ ਨੇ। ਧੰਨਵਾਦ ਹੈ ਜੀ। ਇਹ ਜਿਹੜਾ ਕੰਪਿਊਟਰ ਦਾ ਟੀਚਰ ਆ ਸਾਡੇ ਕੋਲੇ ਲਖਵੀਰ ਸਿੰਘ ਸੰਧੂ, ਉਹਨੂੰ 3000 ਅਸੀਂ ਮਹੀਨਾ ਸੈਲਰੀ ਦੇ ਰਹੇ ਹਾਂ ਤੇ ਉਹ ਬੀਐਡ ਵੀ ਕਰ ਰਿਹਾ। ਮੈਂ ਗੁਜ਼ਾਰਿਸ਼ ਵੀ ਕਰੂੰਗਾ, ਜੇ ਕੋਈ ਹੋਰ ਵੀਰ ਤੇ ਕਿਰਪਾ, ਉਹਦੀ ਥੋੜ੍ਹੀ ਜਿਹੀ ਜਾਂ ਤਾਂ ਸੈਲਰੀ ਵਧਾ ਦਿੱਤੀ ਜਾਵੇ ਤੇ ਜਾਂ ਉਹਦੀ ਬੀਐਡ ਦੀ ਹਜੇ 20-25 ਹਜ਼ਾਰ ਰੁਪਈਆ ਫੀਸ ਪਈ ਹੈ ਭਰਨ ਵਾਲੀ ਜੀ, ਉਹ ਵੀ ਬੇਨਤੀ ਕਰਾਂਗੇ, ਕੋਈ ਜ਼ਰੂਰ ਮਨਜ਼ੂਰ ਕਰਿਓ, ਤਾਂ ਕਿ ਬੱਚਿਆਂ ਨੂੰ ਕਾਫੀ ਜਿਹੜੀ ਕਲਾਸ ਲਾਉਣੀ ਪੈਂਦੀ ਹੈ ਤੇ ਉਹ ਪਹਿਲਾਂ ਸਕੂਲ 'ਚ ਪੜ੍ਹਾ ਕੇ ਆਉਂਦਾ, ਫਿਰ ਇੱਥੇ ਪੜ੍ਹਾਉਂਦਾ ਆਪਣੇ ਕੋਲੇ। ਤੇ ਧੰਨਵਾਦ ਆ ਫੇਰ ਵੀਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ ਟੋਰਾਂਟੋ ਅਤੇ ਉਹਨਾਂ ਦੇ ਭਾਣਜਾ ਸਾਹਿਬਾਨ, ਭੈਣ ਜੀ, USA ਤੋਂ ਵਿਰਕ ਫੈਮਿਲੀ ਦਾ ਧੰਨਵਾਦ, ਜਿਨ੍ਹਾਂ ਨੇ ਕੰਪਿਊਟਰ ਦਿੱਤੇ ਆ, ਕਿਉਂਕਿ ਆਪਣੇ ਕੋਲੇ 150 ਬੱਚਾ ਸਿੰਘੋ ਤੇ ਆਪਣੇ ਕੋਲੇ ਇਹ ਜਿਹੜੇ ਚਾਰ ਕੰਪਿਊਟਰ ਜਿਹੜੇ ਉਹਨਾਂ ਨੇ ਦਿੱਤੇ ਗਏ ਆ। ਹੋਰ ਵੀਰਾਂ ਨੂੰ ਵੀ ਬੇਨਤੀ ਕਰਾਂਗੇ ਵੀ ਜੇ ਕਿਸੇ ਦਾ ਵੀ ਕੋਈ ਖੁਸ਼ੀ ਦਾ ਦਿਹਾੜਾ ਮਨਾਉਣਾ ਤਾਂ ਇੱਦਾਂ ਬੱਚਿਆਂ ਨਾਲ ਖੁਸ਼ੀ ਸਾਂਝੀ ਕਰਿਆ ਕਰੋ, ਕੰਪਿਊਟਰ ਵਗੈਰਾ ਉਹਨਾਂ ਨੂੰ ਦੇ ਕੇ, ਤਾਂ ਕਿ ਇਹਨਾਂ ਦੀ ਐਜੂਕੇਸ਼ਨ ਦੇ ਵਿੱਚ ਕੰਮ ਆਉਣ ਤੇ ਇਹ ਆਪਣੀ ਤਰੱਕੀ ਵੱਲ ਵਧਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।